ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back another video. ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂ ਜੀ ਗੁਰਦੁਆਰਾ ਸ੍ਰੀ ਗੁਮਟਸਰ ਸਾਹਿਬ ਜੀ, ਜੋ ਕਿ ਇਹ ਰਤੀਏ ਵਿਖੇ ਹੈ। ਇਹ ਤੁਸੀਂ ਵੇਖ ਸਕਦੇ ਹੋ, ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਇੱਥੇ। ਆ ਤੁਸੀਂ ਵੇਖ ਸਕਦੇ ਹੋ ਜੋ ਕਿ ਬੋਰਡ ਦੇ ਉੱਤੇ ਸਾਰਾ ਇਤਿਹਾਸ ਲਿਖਿਆ ਹੋਇਆ ਵਾ। ਤੇ ਆ ਤੁਸੀਂ ਗੁਰੂ ਘਰ ਦਾ ਦਰਸ਼ਨ ਕਰ ਰਹੇ ਹੋ, ਤੁਸੀਂ ਵੇਖ ਸਕਦੇ ਹੋ ਜੋ ਕਿ ਇਹ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲੋਂ ਕਈ ਬਿਮਾਰੀਆਂ ਦੂਰ ਹੁੰਦੀਆਂ ਨੇ। ਆ ਤੁਸੀਂ ਵੇਖ ਸਕਦੇ ਹੋ, ਸਰੋਵਰ 'ਚ ਨਹਾਉਣ ਦੇ ਨਾਲੋਂ ਕੋਈ ਵੀ ਬਿਮਾਰੀ ਹੁੰਦੀ ਹੈ, ਸਭ ਠੀਕ ਹੁੰਦੀ ਹੈ। ਆ ਵੇਖ ਰਹੇ ਹੋ ਤੁਸੀਂ ਸਰੋਵਰ। ਤੇ ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ ਗੁਰੂ ਘਰ ਦੇ ਵਿੱਚ। ਤੇ ਆ ਤੁਸੀਂ ਵੇਖ ਸਕਦੇ ਹੋ ਜੋ ਕਿ ਗੁਰੂ ਘਰ ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਹੋਏ ਨੇ। ਆਹ ਵੇਖ ਸਕਦੇ ਹੋ ਤੁਸੀਂ, ਆਹ ਵੇਖ ਸਕਦੇ ਹੋ ਜੀ। ਤੇ ਆਹ ਤੁਸੀਂ ਦਰਸ਼ਨ ਕਰ ਰਹੇ ਹੋ ਨਾਨਕ ਸ਼ਾਹੀ ਸਿੱਕੇ। ਤਾਂ ਤੁਸੀਂ ਵੇਖ ਸਕਦੇ ਹੋ ਜੀ, ਨਾਨਕ ਸ਼ਾਹੀ ਸਿੱਕੇ ਪਏ ਨੇ। ਤੇ ਅੱਗੇ ਤੁਹਾਨੂੰ ਵਿਖਾਉਂਦੇ ਹਾਂ ਜੋ ਕਿ ਬਾਬਾ ਜੀ ਨੇ ਰੰਗ ਬਿਰੰਗੇ ਗੁਰੂ ਘਰ 'ਚ ਚਿੜੀਆਂ ਰੱਖੇ ਹੋਏ ਨੇ, ਬਾਹਲੀਆਂ ਸੋਹਣੀਆਂ ਨੇ ਜੀ।
ਆਹ ਤੁਸੀਂ ਚਿੜੀਆਂ ਵੇਖ ਸਕਦੇ ਹੋ ਜੀ, ਗੁਰੂ ਘਰ 'ਚ ਕਿੰਨੀਆਂ ਸੋਹਣੀਆਂ ਚਿੜੀਆਂ ਰੱਖੀਆਂ ਹੋਈਆਂ ਰੰਗ ਬਿਰੰਗੀਆਂ, ਇਹ ਤੁਸੀਂ ਵੇਖ ਸਕਦੇ ਹੋ।
ਆਹ ਤੁਸੀਂ ਵੇਖ ਸਕਦੇ ਹੋ ਜੀ, ਰੰਗ ਬਿਰੰਗੀਆਂ ਚਿੜੀਆਂ ਜੋ ਕਿ ਬੜੀਆਂ ਪਿਆਰੀਆਂ ਲੱਗਦੀਆਂ ਨੇ ਜੀ।
ਸੋਹਣੀਆਂ ਸੋਹਣੀਆਂ ਚਿੜੀਆਂ ਨੇ।
ਤੁਸੀਂ ਵੇਖ ਸਕਦੇ ਹੋ, ਆਹ ਵੇਖੋ ਕਿਵੇਂ ਬੈਠੀਆਂ ਲਾਈਨਾਂ ਦੇ ਵਿੱਚ ਰੰਗ ਬਿਰੰਗੀਆਂ ਚਿੜੀਆਂ। ਤੇ ਹਵਾ ਬਹੁਤ ਤੇਜ਼ ਚੱਲਣ ਲੱਗ ਰਿਹਾ, ਤੁਸੀਂ ਵੇਖ ਸਕਦੇ ਹੋ। ਤੇ ਗੁਰਦੁਆਰਾ ਵੀ ਦੇਖ ਸਕਦੇ ਹੋ, ਗੁਰੂ ਘਰ ਦਾ ਵਿਊ ਕਿੰਨਾ ਵਧੀਆ ਆ ਰਿਹਾ। ਤੇ ਆਹ ਤੁਸੀਂ ਜਿਹੜਾ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਆ, ਤੇ ਇਹ ਜਿਹੜੀ ਟਾਹਲੀ ਖੜੀ, ਇੱਥੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਉੱਥੇ ਵਿਸ਼ਰਾਮ ਕੀਤਾ ਸੀ। ਆਹ ਦਰਸ਼ਨ ਕਰ ਰਹੇ ਹੋ ਤੁਸੀਂ ਜਿੱਥੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸ਼ਰਾਮ ਕੀਤਾ ਸੀ। ਤੇ ਇੱਕ ਤੁਹਾਨੂੰ ਪੁਰਾਣਾ ਖੂਹ ਦਿਖਾਉਂਦੇ ਹਾਂ ਜੋ ਕਿ ਕਾਫੀ ਸਾਲ ਪੁਰਾਣਾ ਆ, ਤੁਸੀਂ ਵੇਖ ਸਕਦੇ ਹੋ, ਕਾਫੀ ਸਾਲ ਪੁਰਾਣਾ ਖੂਹ ਹੈ। ਤੇ ਮੇਰੇ ਪਿੱਛੇ ਦਾ ਵਿਊ ਵੇਖ ਸਕਦੇ ਹੋ ਕਿੰਨਾ ਵਧੀਆ ਆ ਰਿਹਾ ਖੇਤਾਂ ਦੇ ਵਿੱਚ। ਅੱਜ ਹਵਾ ਵੀ ਬਹੁਤ ਤੇਜ਼ ਚੱਲ ਰਹੀ ਆ। ਆ ਤੁਸੀਂ ਵੇਖ ਸਕਦੇ ਹੋ ਇੱਧਰ ਮਾਂ ਬੀਬੀਆਂ ਲੰਗਰ ਤਿਆਰ ਕਰਨ ਲੱਗ ਰਹੀਆਂ, ਜੋ ਕਿ ਗੁਰੂ ਘਰ ਦੇ ਵਿੱਚ ਲੰਗਰ ਤਿਆਰ ਹੁੰਦਾ। ਤੇ ਆ ਤੁਸੀਂ ਵੇਖ ਸਕਦੇ ਹੋ ਜੀ, ਤੇ ਆ ਤੁਸੀਂ ਵੇਖ ਸਕਦੇ ਹੋ ਜੀ ਚੌਲੇ ਟਮਾਟਰਾਂ ਦੀ ਸਬਜ਼ੀ ਮਿਕਸ ਬਣੀ ਹੋਈ। ਹਾਂਜੀ ਮਿੱਤਰੋ, ਆਪਾਂ ਨੇ ਫਾਈਨਲੀ ਮੱਥਾ ਟੇਕ ਲਿਆ ਸੀ ਤੇ ਹੁਣ ਚੱਲੇ ਹਾਂ ਘਰ ਵੱਲ ਨੂੰ, ਜੋ ਕਿ ਆਪਾਂ ਨੇ ਮੱਥਾ ਮੁੱਥਾ ਟੇਕ ਲਿਆ ਸੀ ਤੇ ਹੁਣ ਚੱਲੇ ਹਾਂ ਘਰ ਨੂੰ। ਹਾਂਜੀ ਮਿੱਤਰੋ, ਫਾਈਨਲੀ ਆਪਾਂ ਘਰੇ ਪਹੁੰਚ ਗਏ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।